ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਇੰਪੋਰਟੈਂਟ ਹੈ ਕਿਉਂਕਿ ਗੱਲ ਕਰਨੀ ਹੈ ਹਰ ਇੱਕ ਕੈਟਾਗਰੀ ਦੀ। ਜੇਕਰ ਤੁਸੀਂ Canada ਦੇ ਲਈ ਫਾਈਲਿੰਗ ਕੀਤੀ ਹੈ ਆਊਟਸਾਈਡ Canada ਤੋਂ, ਭਾਵੇਂ ਇੰਡੀਆ ਤੋਂ ਫਾਈਲ ਲਗਾਈ ਹੈ, ਭਾਵੇਂ ਆਸਟ੍ਰੇਲੀਆ ਤੋਂ ਲਗਾਈ ਹੈ, ਯੂਕੇ ਤੋਂ ਲਗਾਈ ਹੈ, ਬਹਿਰੀਨ ਤੋਂ ਲਗਾਈ ਹੈ, ਦੁਬਈ ਤੋਂ ਲਗਾਈ ਹੈ, ਸਿੰਗਾਪੁਰ ਤੋਂ ਲਗਾਈ ਹੈ ਜਾਂ ਆਸਟ੍ਰੇਲੀਆ ਤੋਂ ਲਗਾਈ ਹੈ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋਣ ਵਾਲੀ ਹੈ, ਭਾਵੇਂ ਕਿ ਪਾਕਿਸਤਾਨ ਤੋਂ ਲਗਾਈ ਹੋਵੇ। ਭਾਵੇਂ ਤੁਸੀਂ ਵਿਜ਼ਟਰ Tourist Visa ਅਪਲਾਈ ਕੀਤਾ ਹੈ, ਵਰਕ ਪਰਮਿਟ ਅਪਲਾਈ ਕੀਤਾ ਹੈ ਜਾਂ ਫਿਰ ਤੁਸੀਂ ਸੁਪਰ Visa ਜਾਂ ਸਟੱਡੀ ਪਰਮਿਟ ਲਗਾਇਆ ਹੈ, ਤਾਂ ਵੀ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋਣ ਵਾਲੀ ਹੈ ਕਿਉਂਕਿ ਅੱਜ ਗੱਲ ਕਰਾਂਗੇ ਬਦਲੇ ਹੋਏ ਪ੍ਰੋਸੈਸਿੰਗ ਟਾਈਮ ਦੀ। ਆਫਟਰ Biometric ਇਹ ਪ੍ਰੋਸੈਸਿੰਗ ਟਾਈਮ ਕਾਊਂਟ ਹੁੰਦਾ ਹੈ, ਜੋ ਮੈਂ ਤੁਹਾਨੂੰ ਅੱਜ ਡਿਸਕਸ ਕਰਾਂਗਾ ਤੁਹਾਡੇ ਨਾਲ। ਮੋਸਟਲੀ ਅਸੀਂ ਜਦੋਂ ਹੀ ਪ੍ਰੋਸੈਸਿੰਗ ਟਾਈਮ ਚੇਂਜ ਹੁੰਦਾ ਹੈ, ਉਦੋਂ ਹੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਆ। ਐਰਕੀ ਥੋੜਾ ਜਿਹਾ ਲੇਟ ਹੋ ਗਿਆ। ਜਿਹੜਾ ਬਦਲਿਆ ਹੋਇਆ ਪ੍ਰੋਸੈਸਿੰਗ ਟਾਈਮ ਹੈ, ਇਸ ਦੇ ਵਿੱਚ ਸੈਟਰਡੇ ਸੰਡੇ ਇੰਕਲੂਡ ਨਹੀਂ ਹੋਣਗੇ, ਸਿਰਫ ਬਿਜ਼ਨਸ ਡੇਜ਼ ਕਹਿ ਸਕਦੇ ਹਾਂ ਤੇ ਵਰਕਿੰਗ ਡੇਜ਼ ਹੀ ਕਾਊਂਟ ਹੋਣਗੇ, ਕੋਈ ਹੌਲੀਡੇ ਇਹਦੇ ਵਿੱਚ ਕਾਊਂਟ ਨਹੀਂ ਹੋਏਗਾ। ਵੀਡੀਓ ਸ਼ੁਰੂ ਕਰ ਲੈਂਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਵਿਜ਼ਟਰ Tourist ਵੀਜ਼ੇ ਤੋਂ। ਤੁਹਾਨੂੰ ਦੱਸ ਦੇਣਾ ਕਿ ਜਿਹੜਾ ਪ੍ਰੋਸੈਸਿੰਗ ਟਾਈਮ ਹੈ, ਇਹ ਆਫਟਰ Biometric ਕਾਊਂਟ ਹੁੰਦਾ ਹੈ। ਜੇਕਰ ਤੁਹਾਡਾ ਕੋਈ ਰਿਫਿਊਜ਼ਲ ਰਿਹਾ ਹੈ ਤੇ ਜਿਸ ਦਿਨ ਤੁਹਾਡੇ Biometric ਅਪਡੇਟ ਹੋ ਜਾਂਦੇ ਨੇ, ਉਸ ਦਿਨ ਤੋਂ ਕਾਊਂਟ ਹੋਵੇਗਾ, ਤੇ ਜੇਕਰ ਤੁਹਾਡੀ ਫਰੈਸ਼ ਫਾਈਲ ਹੈ ਤੇ ਜਿਸ ਦਿਨ ਤੁਸੀਂ Biometric ਦੇ ਕੇ ਆਉਂਦੇ ਹੋ, ਉਸ ਦਿਨ ਤੋਂ ਕਾਊਂਟ ਹੋਵੇਗਾ। ਸੋ ਸ਼ੁਰੂ ਕਰ ਲੈਂਦੇ ਹਾਂ ਵੀਡੀਓ। 109 ਦਿਨ ਦਾ ਪ੍ਰੋਸੈਸਿੰਗ ਟਾਈਮ ਇੰਡੀਆ ਤੋਂ ਸ਼ੋ ਕਰ ਰਿਹਾ ਹੈ ਐਸ ਪਰ canada.ca, ਜਿਹੜਾ ਕਿ ਹੁਣ ਲਗਾਤਾਰ ਘਟਦਾ ਜਾ ਰਿਹਾ ਹੈ। ਚੰਗੀ ਖਬਰ ਹੈ, ਯਾਨੀ ਕਿ ਵਧੀਆ ਗੱਲ ਹੈ ਕਿ ਪ੍ਰੋਸੈਸਿੰਗ ਟਾਈਮ ਥੋੜਾ ਜਿਹਾ ਡਿਕਰੀਜ਼ ਹੋਇਆ ਹੈ। ਪ੍ਰੋਸੈਸਿੰਗ ਟਾਈਮ ਜੇਕਰ ਪ੍ਰੈਕਟੀਕਲੀ ਆਪਾਂ ਜਾਂਦੇ ਹਾਂ ਤਾਂ ਮੋਸਟਲੀ ਕੀ ਹੁੰਦਾ ਹੈ ਕਿ ਤੁਹਾਡਾ ਰਿਜ਼ਲਟ ਜਿਹੜਾ ਹੈ ਉਹ 2 ਮਹੀਨੇ, ਤਕਰੀਬਨ 2 ਮਹੀਨੇ ਤੋਂ ਲੈ ਕੇ 3 ਮਹੀਨੇ ਦੇ ਵਿਚਕਾਰ ਜ਼ਿਆਦਾਤਰ ਆਉਂਦਾ ਹੈ। ਤਕਰੀਬਨ 25 ਤੋਂ 30% ਫਾਈਲ ਇਦਾਂ ਦੀਆਂ ਨੇ ਜਿਨ੍ਹਾਂ ਦੇ ਵਿਦਇਨ 2 ਮੰਥ ਪ੍ਰੋਸੈਸ ਹੋ ਰਹੀਆਂ ਨੇ, ਨਹੀਂ ਤੇ ਜ਼ਿਆਦਾਤਰ ਫਾਈਲ ਜਿਹੜੀਆਂ ਨੇ ਉਹ 2 ਤੋਂ 3 ਮਹੀਨੇ ਦੇ ਵਿਚਕਾਰ ਰਿਜ਼ਲਟ ਆ ਰਹੇ ਨੇ। ਕਿਸੇ ਕਿਸੇ ਫਾਈਲ ਨੂੰ 3 ਮਹੀਨੇ ਤੋਂ ਜ਼ਿਆਦਾ ਸਮਾਂ ਵੀ ਲੱਗ ਰਿਹਾ ਹੈ। ਤਕਰੀਬਨ 25% ਫਾਈਲਸ ਇਦਾਂ ਦੀਆਂ ਨੇ ਜਿਨ੍ਹਾਂ ਤੋਂ 3 ਮਹੀਨੇ ਤੋਂ ਵੱਧ ਸਮਾਂ ਲੱਗ ਰਿਹਾ ਇੰਡੀਆ ਤੋਂ। ਪਾਕਿਸਤਾਨ ਤੋਂ 32 ਡੇਜ਼ ਦਾ ਟਾਈਮ ਹੈ, ਦੁਬਈ ਤੋਂ 38 ਡੇਜ਼ ਦਾ ਟਾਈਮ ਹੈ ਤੇ ਪਾਕਿਸਤਾਨ ਦੁਬਈ ਦੋਨਾਂ ਦੀ ਪ੍ਰੋਸੈਸਿੰਗ ਟਾਈਮ ਵਾਕਈ ਬਹੁਤ ਵਧੀਆ ਹੈ, ਯਾਨੀ ਕਿ ਤਕਰੀਬਨ 60% ਰਿਜ਼ਲਟ ਜਿਹੜੇ ਹੈ ਉਹ ਵਿਦਇਨ ਸਟੈਂਡਰਡ ਟਾਈਮ ਪੀਰੀਅਡ ਆ ਰਹੇ ਨੇ, ਜੋ ਦੱਸਿਆ ਜਾ ਰਿਹਾ, ਯਾਨੀ ਕਿ 32 ਤੇ 38 ਦਿਨ ਦੇ ਵਿੱਚ ਵਿੱਚ। ਯੂਕੇ ਤੋਂ 402 ਦਿਨ ਦਾ ਬਹੁਤ ਪ੍ਰੋਸੈਸਿੰਗ ਟਾਈਮ ਹੈ ਉੱਥੋਂ ਤੇ ਆਸਟ੍ਰੇਲੀਆ ਤੋਂ ਸਿਰਫ 14 ਦਿਨ। ਈਵਨ ਕਿ ਕਈ ਵਾਰੀ ਹਫਤੇ 'ਚ ਵੀ Visa ਗ੍ਰਾਂਟ ਹੋ ਰਿਹਾ, ਹਾਲਾਂਕਿ ਬਹੁਤ ਘੱਟ ਕਾਲਸ ਆਉਂਦੀਆਂ ਨੇ। 2-4 ਕਾਲ ਦੇ ਬੇਸ ਦੇ ਉੱਤੇ ਮੈਂ ਇਹ ਵੀਡੀਓ ਨਹੀਂ ਬਣਾਉਂਦਾ, ਯਾਨੀ ਕਿ ਇਹਦਾ ਕੋਈ ਬਹੁਤਾ ਕਹਿ ਸਕਦਾ ਕਿ ਪ੍ਰੈਕਟੀਕਲੀ ਆਪਾਂ ਨਹੀਂ ਜਾ ਸਕਦੇ ਕਿਉਂਕਿ ਜਿਹੜੀ 2-4 ਕਾਲ ਸਹੀ ਆਉਂਦਾ, ਜੇ ਔਨ ਐਵਰੇਜ ਕੱਢਾਂ ਤੇ 7 ਤੋਂ 10-12 ਦਿਨ ਚ ਗ੍ਰਾਂਟ ਹੋ ਰਿਹਾ Visa.
ਸਿੰਗਾਪੁਰ ਤੋਂ 19 ਦਿਨ ਦਾ ਪ੍ਰੋਸੈਸਿੰਗ ਟਾਈਮ ਹੈ, 45 ਦਿਨ ਦਾ ਬਹਿਰੀਨ ਤੋਂ ਪ੍ਰੋਸੈਸਿੰਗ ਟਾਈਮ ਜਿਹੜਾ ਉਹ ਸ਼ੋ ਕਰ ਰਿਹਾ ਹੈ ਐਸ ਪਰ canada.ca। ਇਹ ਸੀਗਾ ਵਿਜ਼ਟਰ ਤੇ Tourist Visa ਕੇਸ। ਹੁਣ ਆ ਜਾਂਦੇ ਹਾਂ ਵਰਕ ਪਰਮਿਟ ਦੇ ਮਾਮਲੇ 'ਚ। ਵਰਕ ਪਰਮਿਟ ਦੇ ਮਾਮਲੇ ਦੇ ਵਿੱਚ ਇੰਡੀਆ ਤੋਂ ਪ੍ਰੋਸੈਸਿੰਗ ਟਾਈਮ ਲਗਾਤਾਰ ਹੁਣ ਡਿਕਰੀਜ਼ ਹੁੰਦਾ ਜਾ ਰਿਹਾ, ਜੋ ਕਦੇ 28 29 ਵੀਕ ਪਹੁੰਚ ਗਿਆ ਸੀਗਾ, ਹੁਣ ਡਿਕਰੀਜ਼ ਹੋ ਕੇ 18 ਵੀਕ ਦਾ ਰਹਿ ਗਿਆ, ਯਾਨੀ ਕਿ ਹੁਣ ਤੁਹਾਡਾ ਰਿਜ਼ਲਟ ਜਿਹੜਾ ਉਹ ਪਹਿਲਾਂ ਨਾਲੋਂ ਫਾਸਟ ਆ ਰਿਹਾ। ਵਾਕਈ ਸਹੀ ਗੱਲ ਹੈ, ਜਿਹੜੀਆਂ ਹੁਣ ਰੀਸੈਂਟਲੀ ਫਾਈਲਸ ਲੱਗ ਰਹੀਆਂ ਨੇ, ਮੋਸਟਲੀ ਦੇ ਰਿਜ਼ਲਟ ਜਿਹੜੇ ਆ ਉਹ 2 ਮਹੀਨੇ ਦੇ ਵਿੱਚ, 3 ਮਹੀਨੇ ਦੇ ਵਿੱਚ ਆ ਰਹੇ ਨੇ, ਤੇ ਜਿਹੜੀਆਂ ਕਈ ਪੁਰਾਣੀਆਂ ਫਾਈਲ ਇਦਾਂ ਦੀਆਂ ਵੀ ਹੈਗੀਆਂ ਜਿਹੜੀਆਂ ਅੜੀਆਂ ਹੋਈਆਂ ਨੇ ਤੇ ਕਈਆਂ ਦਾ ਰਿਜ਼ਲਟ ਜਿਹੜਾ 4-4 ਮਹੀਨੇ, 6-6 ਮਹੀਨੇ ਵੀ ਲੈ ਰਿਹਾ ਹੈ। ਪਾਕਿਸਤਾਨ ਤੋਂ 14 ਵੀਕ ਦਾ ਟਾਈਮ ਲੱਗ ਰਿਹਾ ਹੈ, ਦੁਬਈ ਤੋਂ 15 ਵੀਕ ਦਾ ਟਾਈਮ ਲੱਗ ਰਿਹਾ, 8 ਵੀਕ ਦਾ ਟਾਈਮ ਜਿਹੜਾ ਉਹ ਯੂਕੇ ਤੋਂ ਲੱਗ ਰਿਹਾ, ਆਸਟ੍ਰੇਲੀਆ ਤੋਂ 6 ਵੀਕ ਦਾ ਟਾਈਮ ਲੱਗ ਰਿਹਾ, ਸਿੰਗਾਪੁਰ ਤੋਂ 10 ਵੀਕ ਦਾ ਟਾਈਮ ਲੱਗ ਰਿਹਾ ਵਰਕ ਪਰਮਿਟ ਦੇ ਕੇਸ ਦੇ ਵਿੱਚ ਐਸ ਪਰ canada.ca। ਹੁਣ ਆ ਜਾਂਦੇ ਸਟੱਡੀ ਪਰਮਿਟ ਦਾ। ਸਟੱਡੀ ਪਰਮਿਟ ਦਾ 4 ਵੀਕ ਦਾ ਟਾਈਮ ਲੱਗ ਰਿਹਾ ਤੇ ਵਾਕਈ 15 ਦਿਨ ਦੇ ਵਿੱਚ ਵਿੱਚ ਮੋਸਟ ਆਫ ਰਿਜ਼ਲਟ ਆ ਰਹੇ ਨੇ, ਕਿਸੇ ਕਿਸੇ ਕੰਡੀਸ਼ਨ 'ਚ ਸਮਾਂ ਜ਼ਿਆਦਾ ਲੱਗ ਰਿਹਾ। ਕਈ ਪੁਰਾਣੀਆਂ ਫਾਈਲ ਤੇ ਹਾਲੇ ਡਿਸੀਜਨ ਨਹੀਂ ਆਇਆ, ਜਿਹਦੇ ਵਿੱਚ ਖਾਸ ਕਰਕੇ ਸਤੰਬਰ 'ਚ ਜਿਹੜੀਆਂ ਫਾਈਲ ਲੱਗੀਆਂ ਉਹਨਾਂ ਦਾ ਥੋੜਾ ਜਿਹਾ ਇਸ਼ੂ ਹੈਗਾ। ਇਵਨ ਕਿ ਜਿਹੜਾ ਸਟੱਡੀ ਪਰਮਿਟ ਆ ਉਹਦਾ ਟ੍ਰੈਂਡ ਵੀ ਥੋੜਾ ਜਿਹਾ, ਮੈਂ ਨੈਗੇਟਿਵ ਨਹੀਂ ਕਰ ਰਿਹਾ, ਬਟ ਥੋੜਾ ਜਿਹਾ ਮਾੜਾ ਚੱਲ ਰਿਹਾ ਇਸ ਟਾਈਮ। ਉਸ ਤੋਂ ਬਾਅਦ ਸਟੱਡੀ ਪਰਮਿਟ ਦਾ ਜੇਕਰ ਪਾਕਿਸਤਾਨ ਤੋਂ ਗੱਲ ਕਰ ਲਈਏ, 10 ਵੀਕ ਦਾ ਟਾਈਮ ਲੱਗ ਰਿਹਾ। ਹੁਣ ਆ ਜਾਂਦੇ ਸੁਪਰ Visa ਤੇ। ਇੰਡੀਆ ਤੋਂ ਸੁਪਰ Visa ਦਾ 137 ਡੇਜ਼, ਯਾਨੀ ਕਿ ਲਗਾਤਾਰ ਵਧਦਾ ਜਾ ਰਿਹਾ, ਇਹ 'ਚ ਇਹ ਡਿਕਰੀਜ਼ ਨਹੀਂ ਹੋ ਰਿਹਾ, 137 ਡੇਜ਼ ਲੱਗ ਰਿਹਾ ਹੈ। ਹਾਲਾਂਕਿ ਜੇਕਰ ਤੁਹਾਡਾ ਦੁਬਾਰਾ ਮੈਡੀਕਲ ਵਗੈਰਾ ਨਹੀਂ ਮੰਗ ਲੈਂਦੇ, ਯਾਨੀ ਕਿ ਦੁਬਾਰਾ ਰੀ ਐਗਜ਼ਾਮਿਨ ਵਾਸਤੇ ਨਹੀਂ ਸੱਦ ਲੈਂਦੇ, ਤਾਂ ਉਸ ਕੰਡੀਸ਼ਨ ਦੇ ਵਿੱਚ ਤਕਰੀਬਨ 3 ਮਹੀਨੇ ਚ ਔਨ ਐਵਰੇਜ ਰਿਜ਼ਲਟ ਆ ਜਾਂਦਾ ਹੈ, ਪਰ ਕਿਸੇ ਕਿਸੇ ਕੇਸ ਦੇ ਵਿੱਚ ਜ਼ਿਆਦਾ ਟਾਈਮ ਲੱਗ ਰਿਹਾ ਤੇ ਜੇ ਮੈਡੀਕਲ ਮੰਗ ਲੈਂਦੇ ਤੇ 4 ਤੋਂ 6 ਮਹੀਨੇ ਵੀ ਪਹੁੰਚ ਸਕਦੇ ਨੇ ਸੁਪਰ Visa ਦੇ ਕੇਸ ਦੇ ਵਿੱਚ। ਕਈ ਮੈਨੂੰ ਕਮੈਂਟ ਵੀ ਆਏ ਕਿ ਸਰ ਇੱਥੇ ਵੀਡੀਓ ਬਣਾਓ, ਸੋ ਇਹ ਬਹੁਤ ਇੰਪੋਰਟੈਂਟ ਸੀਗਾ ਤੁਹਾਡੇ ਨਾਲ ਡਿਸਕਸ ਕਰਨਾ। 92 ਡੇਜ਼ ਦਾ ਟਾਈਮ ਜਿਹੜਾ ਉਹ ਪਾਕਿਸਤਾਨ ਤੋਂ ਲੱਗ ਰਿਹਾ ਜੇਕਰ ਸੁਪਰ Visa ਕਿਸੇ ਨੇ ਅਪਲਾਈ ਕੀਤਾ ਹੈ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਸਾਰਾ ਪ੍ਰੋਸੈਸ ਸਮਝ ਵਿੱਚ ਆਇਆ ਹੋਵੇਗਾ। ਜੇਕਰ ਟ੍ਰੈਂਡ ਦੀ ਗੱਲ ਕਰੀਏ ਥੋੜਾ ਜਿਹਾ ਵਿਜ਼ਿਟਰ Tourist Visa ਦਾ ਤੇ ਵਰਕ ਪਰਮਿਟ ਦੀਆਂ ਲੋ ਵੇਜ ਵਾਲੀਆਂ ਜਿਹੜੀਆਂ ਪਹਿਲਾਂ ਦੀਆਂ LMIA ਲੱਗੀਆਂ ਉਹਨਾਂ ਦਾ, ਤੇ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰ ਲਈਏ ਸਟੱਡੀ ਦਾ, ਥੋੜਾ ਜਿਹਾ ਹੁਣ ਪ੍ਰੋਸੈਸਿੰਗ ਟਾਈਮ ਜ਼ਰੂਰ ਡਿਕਰੀਜ਼ ਹੋਇਆ, ਪ੍ਰੋਸੈਸਿੰਗ ਟਾਈਮ ਥੋੜਾ ਫਾਸਟ ਹੋਇਆ, ਬਟ ਰਿਜ਼ਲਟ ਜਿਹੜੇ ਉਹ ਕੋਈ ਬਹੁਤੇ ਵਧੀਆ ਨਹੀਂ ਆ ਰਹੇ। ਸੋ ਜੇਕਰ ਕਿਸੇ ਦਾ ਟੂਰ ਪਲਾਨ ਵਗੈਰਾ ਐਕਸਪਾਇਰ ਹੋ ਗਿਆ ਵੀਰੇ, ਉਹਨੂੰ ਅਪਡੇਟ ਕਰ ਲਓ। ਜੇ ਰਿਜ਼ਲਟ ਡਿਲੇ ਜ਼ਿਆਦਾ ਹੋ ਰਿਹਾ ਹੈ, ਤੁਸੀਂ ਵੈਬ ਫਾਰਮ ਵਗੈਰਾ ਰੇਜ਼ ਕਰਕੇ ਆਪਣਾ ਟੂਰ ਪਲਾਨ ਵਗੈਰਾ ਅਪਡੇਟ ਕਰੋ ਤਾਂ ਕਿ ਤੁਹਾਡਾ ਟੂਰ ਪਲਾਨ ਐਕਸਪਾਇਰ ਹੋਣ ਦਾ ਕਰਕੇ ਤੁਹਾਡਾ Visa ਰਿਜੈਕਟ ਨਾ ਹੋਵੇ। ਵੈਬ ਫਾਰਮ ਤੁਸੀਂ ਇਸ ਕਰਕੇ ਵੀ ਰੇਜ਼ ਕਰ ਸਕਦੇ ਹੋ ਕਿ ਤੁਸੀਂ ਜਦੋਂ ਫਾਈਲ ਲਗਾਈ ਸੀ ਉਦੋਂ ਪ੍ਰੋਸੈਸਿੰਗ ਟਾਈਮ ਘੱਟ ਸੀ। ਜਿਵੇਂ ਕਿਸੇ ਨੂੰ 6 ਮਹੀਨੇ, 8 ਮਹੀਨੇ ਹੋ ਗਏ ਵੇਟ ਕਰਦੇ ਨੂੰ, ਉਹਨਾਂ ਨੂੰ ਲਗਾਤਾਰ 10-10 ਦਿਨ ਦੇ ਫਰਕ ਤੇ ਵੈਬ ਫਾਰਮ ਰੇਜ਼ ਕਰਨੇ ਚਾਹੀਦੇ ਆ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਤੁਹਾਡੀ ਗੱਲ ਕਰਦੇ ਆ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ ਅਸੀਂ। ਕੇਪਸ ਨੋਟ SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਰਕੂਲੇਟ ਜ਼ਰੂਰ ਕਰਿਆ ਕਰੋ। Thank you.